ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਈ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਇੰਟਰਸਟਿੰਗ ਹੋਣੇ ਵਾਲੀ ਹੈ, ਕਿਉਂਕਿ ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਇੱਕ ਨਵੀਂ ਜਾਣਕਾਰੀ, ਕਿਉਂਕਿ ਜੀ ਅੱਜ ਜਾਣਕਾਰੀ ਲੈ ਕੇ ਆਈ ਹਾਂ ਮੈਂ ਪਸ਼ੂਆਂ ਦੀ, ਖਾਸ ਕਰ ਮੱਝਾਂ ਵਾਸਤੇ, ਹੈ ਨਾ, ਮੱਝਾਂ ਨਾਲ ਸੰਬੰਧਿਤ ਹੈ ਜਾਣਕਾਰੀ। ਕਿਉਂਕਿ ਜੀ ਹਰ ਇੱਕ ਦੇ ਜਿਨ੍ਹਾਂ ਦੇ ਆਪਣੇ ਮੱਝਾਂ ਵਗੈਰਾ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਉਹਨਾਂ ਨੂੰ ਪ੍ਰੋਬਲਮ ਇਹ ਆਉਂਦੀ ਓ ਰਹਿੰਦੀ ਆ ਅਤੇ ਸਾਨੂੰ ਵੀ ਬਹੁਤ ਵਾਰੀ ਫੇਸ ਕਰਨੀ ਪਈ ਆ। ਲਗਭਗ ਸਾਰਿਆਂ ਨੂੰ ਹੀ ਕਰਨੀ ਪੈਂਦੀ ਹੈ ਜਿਨ੍ਹਾਂ ਦੇ ਮੈਸਾਂ ਵਗੈਰਾ ਰੱਖੀਆਂ ਹੋਈਆਂ ਨੇ। ਉਹ ਪ੍ਰੋਬਲਮ ਕਿਹੜੀ ਆ? ਉਹ ਹੁੰਦੀ ਆ ਜੀ ਸਿੰਗਾਂ ਦੀ। ਜਿਹੜੇ ਮੱਝਾਂ ਦੇ ਸਿੰਗ ਹੁੰਦੇ ਨੇ ਨਾ, ਉਹ ਥੋੜ੍ਹਾ ਥੋੜ੍ਹਾ ਚਿਰ ਬਾਅਦ ਵੱਧਦੇ ਰਹਿੰਦੇ ਨੇ ਅਤੇ ਉਹ ਵੱਧ ਕੇ ਨਾ ਕਾਫੀ ਜ਼ਿਆਦਾ ਵੱਧ ਜਾਂਦੇ ਨੇ। ਕਈਆਂ ਦੇ ਤਾਂ ਸਹੀ ਹੁੰਦੇ ਨੇ, ਕਈਆਂ ਦੇ ਵੱਧ ਕੇ ਨਾ ਮਾਸ ਦੇ ਵਿੱਚ ਵੜ ਜਾਂਦੇ ਨੇ ਇੱਥੇ ਸਿਰ ਦੇ ਵਿੱਚ, ਅਤੇ ਉਹਦੇ ਨਾਲ ਮੱਝਾਂ ਨੂੰ ਤਕਲੀਫ ਵੀ ਆਉਂਦੀ ਆ, ਫਿਰ ਉਹ ਆਪਾਂ ਨੂੰ ਕੱਟਣੇ ਵੀ ਪੈਂਦੇ ਨੇ ਜੀ। ਅਤੇ ਜਦੋਂ ਉਹ ਕੱਟਣੇ ਪੈਂਦੇ ਨੇ ਤਾਂ ਕਈ ਤਾਂ ਮਤਲਬ ਕਿਸੇ ਨੂੰ ਬੁਲਾ ਕੇ ਜਿਹੜੇ ਖੁਰ ਵਗੈਰਾ ਬਣਾਉਂਦੇ ਨੇ, ਸਿੰਗ ਬਣਾਉਂਦੇ ਨੇ, ਉਹਨਾਂ ਤੋਂ ਕਟਵਾ ਲੈਂਦੇ ਨੇ। ਕਈ ਸਾਡੇ ਵਰਗੇ ਭੈਣ ਭਾਈ ਹੋਣਗੇ ਜਿਹੜੇ ਮਤਲਬ ਇੱਕ ਤਾਰ ਮਿਲਦੀ ਹੁੰਦੀ ਆ ਸਕੂਟਰ ਦੀ, ਹੈ ਨਾ, ਬ੍ਰੇਕਾਂ ਵਾਲੀ, ਸ਼ਾਇਦ ਉਹ ਦਸ ਕੁ ਰੁਪਏ ਦੀ ਮਿਲ ਜਾਂਦੀ ਆ, ਉਹ ਲਿਆ ਕੇ ਸਿੰਗ ਸਾਡੇ ਵਾਂਗੂ ਵੱਢ ਲੈਂਦੇ ਨੇ। ਅਸੀਂ ਵੀ ਇੱਕਣੇ ਵੱਢਦੇ ਹਾਂ ਜੀ ਸਿੰਗ, ਅਸੀਂ ਕਦੇ ਭਾਈ ਨਹੀਂ ਬੁਲਾਇਆ ਹੈਗਾ ਅਤੇ ਆਪੇ ਸਿੰਗ ਵੱਢ ਦਿੰਦੇ ਹੁੰਦੇ ਹਾਂ ਉਹ ਤਾਰ ਦੇ ਨਾਲ। ਅੱਡੇ ਤੋਂ ਮਿਲ ਜਾਂਦੀ ਆ ਉਹ ਤਾਰ। ਅਤੇ ਅਸੀਂ ਨਾ ਦੋ ਸਾਲ ਹੋ ਗਏ, ਮਤਲਬ ਸਾਡੀ ਜਿਹੜੀ ਬੜੀ ਮੈਂਸ ਆ, ਜਿਹੜੀ ਹੁਣ ਸੂਣ ਵਾਲੀ ਆ ਨਾ, ਉਹਦੇ ਵੀ ਸਿੰਗ ਇਸੇ ਤਰ੍ਹਾਂ ਹੀ ਵੱਧ ਜਾਂਦੇ ਨੇ, ਵੱਧ ਕੇ ਨਾ ਫਿਰ ਮਾਸ ਦੇ ਵਿੱਚ ਫਸ ਜਾਂਦੇ ਨੇ ਅਤੇ ਫਿਰ ਉਹ ਸਾਨੂੰ ਕੱਟਣੇ ਪੈਂਦੇ ਨੇ। ਉਹਦੇ ਇੱਕ ਸਾਈਡ ਵਾਲਾ ਸਿੰਗ ਅਸੀਂ ਉਹ ਲਗਭਗ ਦੋ ਵਾਰ ਪਹਿਲਾਂ ਵੱਢ ਚੁੱਕੇ ਸੀਗੇ, ਤੀਹ ਵਾਰ ਫੇਰ ਵੱਢਿਆ। ਜਦੋਂ ਤੀਹ ਵਾਰ ਵੱਢਿਆ, ਉਹ ਸਾਡੇ ਤੋਂ ਵੱਢਿਆ ਗਿਆ ਕੱਚਾ। ਕੱਚਾ ਵੱਢਣ ਦੇ ਕਾਰਨ ਨਾ ਉਹਦੀ ਮਤਲਬ ਵਿੱਚੋਂ ਉਹ ਜਿਹੜੀ ਉਹਦੀ ਹੋਲ ਜਿਹੀ ਹੁੰਦੀ ਹੈ, ਇਸ ਤਰ੍ਹਾਂ ਇਸ ਤਰ੍ਹਾਂ ਦੀ ਇੱਕ ਗਲੀ ਜਿਹੀ ਹੁੰਦੀ ਹੈ ਉਹਦੇ ਸਿੰਗ ਦੇ ਵਿੱਚ, ਤੁਸੀਂ ਦੇਖਿਆ ਹੋਊਗਾ, ਅਤੇ ਉਹ ਮਤਲਬ ਸਾਰੀ ਨੰਗੀ ਹੋ ਗਈ, ਸਾਰਾ ਵਿੱਚ ਤੱਕ ਸਿੰਗ ਦਿਖਣ ਲੱਗ ਗਿਆ ਸੀਗਾ, ਇੰਨਾ ਜ਼ਿਆਦਾ ਮਤਲਬ ਸਾਤੋਂ ਕੱਚਾ ਵੱਢ ਹੋ ਗਿਆ ਸੀਗਾ। ਜਦੋਂ ਉਹ ਸਾਤੋਂ ਕੱਚਾ ਵੱਢਿਆ ਗਿਆ, ਥੋੜ੍ਹਾ ਜਿਹਾ ਲਹੂ ਜਿਹਾ ਵੀ ਆ ਗਿਆ। ਅਤੇ ਜਿਹੜਾ ਸਿੰਗ ਹੁੰਦਾ ਨਾ, ਇਹਦਾ ਸਿੱਧਾ ਸੰਬੰਧ ਆ ਮੈਂਸ ਦੇ ਸਿਰ ਦੇ ਨਾਲ ਹੁੰਦਾ, ਹੈ ਨਾ, ਪਤਾ ਹੀ ਹੋਊ ਤੁਹਾਨੂੰ। ਅਤੇ ਜਦੋਂ ਸਾਤੋਂ ਕੱਚਾ ਵੱਢਿਆ ਗਿਆ, ਅਸੀਂ ਡਰ ਗਏ, ਮਤਲਬ ਉਸ ਟਾਈਮ ਸਾਨੂੰ ਕੁਛ ਨਾ ਸੁੱਝਿਆ ਵੀ ਅਸੀਂ ਹੁਣ ਕੀ ਕਰੀਏ, ਹੈ ਨਾ, ਵੀ ਸਾਤੋਂ ਕੱਚਾ ਸਿੰਗ ਵੱਢ ਹੋ ਗਿਆ ਅਤੇ ਵੀ ਇਹ ਤਾਂ ਕੰਮ ਬਹੁਤ ਔਖਾ ਹੋ ਜਾਣਾ। ਅਤੇ ਫਿਰ ਅਸੀਂ ਨਾ ਕੀ ਕਰਿਆ, ਚਲੋ ਉੱਦਾਂ ਹੀ ਉਹਨੂੰ ਛੱਡ ਕੇ ਉੱਪਰ ਆ ਗਏ। ਅਤੇ ਅਸੀਂ ਲੀਰ ਜਿਹੀ ਬੰਨ੍ਹਿਆ ਸੀਗੇ, ਮਤਲਬ ਮੱਖੀਆਂ ਵਗੈਰਾ ਬੈਠਣ ਤੋਂ, ਕਿਉਂਕਿ ਜੇ ਮੱਖੀ ਬਹਿੰਦੀ ਆ ਫਿਰ ਹਾਈ ਹੱਗ ਦਿੰਦੀ ਆ ਅਤੇ ਫਿਰ ਉਹਦੇ ਨਾਲ ਇਨਫੈਕਸ਼ਨ ਫੈਲਣ ਦਾ ਡਰ ਹੁੰਦਾ। ਅਤੇ ਨਾ ਫਿਰ ਅਸੀਂ ਮੈਂ ਇੱਦਾਂ ਕੇ ਬੈਠ ਗਏ ਅਸੀਂ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਆਪਾਂ ਹੈ ਨਾ YouTube 'ਤੇ ਮਤਲਬ ਸਰਚ ਕਰਦੇ ਹਾਂ ਵੀ ਜੇ ਸਿੰਗ ਕੱਚਾ ਵੱਢਿਆ ਜਾਵੇ ਤਾਂ ਉਹਦੇ ਨਾਲ ਕੀ ਪ੍ਰੋਬਲਮ ਆਉਂਦੀ ਆ, ਵੀ ਕਿਤੇ ਮੈਂਸ ਨੂੰ ਨਾ ਕੋਈ ਨੁਕਸਾਨ ਹੋ ਜਾਵੇ, ਹੈ ਨਾ। ਅਸੀਂ ਇੰਨਾ ਡਰ ਗਏ ਸੀਗੇ। ਫਿਰ ਅਸੀਂ ਕੀ ਕਰਿਆ ਨਾ, ਜਦ ਵੀਡੀਓ ਕੱਢੀ ਉਹਦੇ ਵਿੱਚ ਭਾਈ ਸਾਡੇ ਸਾਹਮਣੇ ਇੱਕ ਵੀਡੀਓ ਆ ਗਈ, ਜਿਹਦੇ ਵਿੱਚ ਨਾ ਉਹ ਡਾਕਟਰ ਨਾ ਇੱਕ ਮੈਂਸ ਦਾ ਇਲਾਜ ਕਰ ਰਿਹਾ ਸੀਗਾ। ਉਹ ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਵੀ ਇਹਦਾ ਸਿੰਗ ਵੱਢਿਆ ਗਿਆ ਕੱਚਾ, ਕੱਚਾ ਵੱਢਣ ਦੇ ਕਾਰਨ ਉਹਨਾਂ ਨੇ ਗੌਰ ਨਹੀਂ ਕਰੀ ਹੈਗੀ ਅਤੇ ਉੱਦਾਂ ਹੀ ਛੱਡਤਾ, ਹੈ ਨਾ। ਗੋ ਜਦ ਗੌਰ ਨਹੀਂ ਕਰੀ ਹੈਗੀ, ਉਹਦੇ ਉੱਤੇ ਮੱਖੀਆਂ ਬੈਠੀ ਗਈਆਂ, ਫਿਰ ਉਹ ਹਾਈ ਹੱਗੀ ਗਈਆਂ, ਹੈ ਨਾ। ਅਤੇ ਉਹਦੇ ਵਿੱਚ ਨਾ ਇੰਨੀ ਜ਼ਿਆਦਾ ਮਤਲਬ ਇਨਫੈਕਸ਼ਨ ਫੈਲ ਗਈ, ਉਹਦੇ ਸਿਰ 'ਚ ਚਲੇ ਗਈ। ਸਿਰ ਦੇ ਵਿੱਚ ਗਈ ਹੋਈ, ਉਹਦੇ ਵਿੱਚ ਭਰ ਗਈ ਪੀਕ। ਪੀਕ ਭਰਨ ਨਾਲ ਉਹ ਸਿਰ ਹੋ ਗਿਆ ਪਿੱਲਾ ਪਿੱਲਾ ਜਿਹਾ ਕਰਨ ਲੱਗ ਗਿਆ, ਇੰਨੀ ਜ਼ਿਆਦਾ ਉਹਦੀ ਸਿਰ 'ਚ ਪੀਕ ਭਰ ਗਈ ਤੀ ਮੱਝ ਦੇ। ਫਿਰ ਨਾ ਉਹ ਨਾ ਇੱਦਾਂ ਬੈਠੀ ਖੁਰਲੀ ਦੇ ਉਹ ਕਰੀ ਜਾਂਦੀ ਹੁੰਦੀ ਸੀਗੀ, ਸਿਰ ਮਾਰੀ ਜਾਂਦੀ ਹੁੰਦੀ ਸੀਗੀ। ਅਤੇ ਫਿਰ ਹੌਲੀ ਹੌਲੀ ਉਹ ਪੀਕ ਬਾਹਰ ਵੀ ਆਉਣ ਲੱਗ ਗਈ, ਉਹਦੇ ਵਿੱਚ ਵੀਡੀਓ 'ਚ ਇੱਦਾਂ ਦਿਖਾਇਆ ਗਿਆ। ਫਿਰ ਜਾਣੀ ਬਹੁਤ ਜ਼ਿਆਦਾ ਬੁਰੀ ਹਾਲਤ ਸੀਗੀ, ਅਸੀਂ ਇੰਨਾ ਡਰ ਗਏ ਉਹ ਵੀਡੀਓ ਨੂੰ ਦੇਖ ਕੇ। ਫਿਰ ਮੈਂ ਉੱਥੇ ਵੀਡੀਓ ਬੰਦ ਕਰਤੀ ਉਹ। ਮੈਂ ਕਿਹਾ ਵੀ ਇਹ ਤਾਂ ਬਹੁਤ ਖਤਰਨਾਕ ਆ, ਹੈ ਨਾ, ਵੀ ਜੇ ਨਾ ਆਪਾਂ ਨੇ ਸਿੰਗ ਸਾਂਭਿਆ, ਵੀ ਅਸੀਂ ਫਿਰ ਕੀ ਸੋਚਿਆ ਵੀ ਕੀ ਕਰੀਏ ਹੁਣ। ਫਿਰ ਮੇਰੇ ਦਿਮਾਗ 'ਚ ਆਈ ਆ, ਮੈਂ ਮਾੜਾ ਮੋਟਾ ਹੈ ਨਾ ਬਾਬਾ ਜੀ ਨੂੰ ਧਿਆਇਆ ਅਤੇ ਅਰਦਾਸ ਕਰੀ, ਮੈਂ ਕਿਹਾ ਪਰਮਾਤਮਾ ਸਾਡੀ ਤਾਂ ਮੱਝ ਗਲ ਜੂਗੀ ਇੱਦਾਂ, ਵੀ ਜੇ ਨਾ ਅਸੀਂ ਕੋਈ ਇਲਾਜ ਕਰਿਆ ਤਾਂ ਵੀ ਡਾਕਟਰ ਦਾ ਖਰਚਾ ਅੱਡ ਆ, ਵੀ ਕਿਵੇਂ ਸਾਂਭਾਂਗੇ ਅਸੀਂ ਇਹਨੂੰ, ਹੈ ਨਾ। ਅਤੇ ਫਿਰ ਨਾ ਮੇਰੇ ਇੱਕ ਲਖਤ ਦਿਮਾਗ ਦੇ ਵਿੱਚ ਗੱਲ ਆਈ ਵੀ ਜਿਹੜੀ ਆਪਣੇ ਇੱਕ ਘਰ ਉਹ ਪਈ ਆ ਜੀ ਆਹ ਵਾਲੀ ਡੱਬੀ, ਇਹ ਹੈਗੀ ਆ ਐਮ ਸੀ, ਇਹਨੂੰ ਐਮ ਸੀ ਕਹਿੰਦੇ ਨੇ, ਪੁੱਠੀ ਦਿਖ ਰਹੀ ਹੈ ਸ਼ਾਇਦ, ਹੈ ਨਾ, ਜੇ ਮੈਂ ਇੱਦਾਂ ਫੜਾਂ ਫਿਰ ਸਿੱਧੀ ਦਿਖ, ਐਮ ਸੀ ਹੈ ਨਾ, ਦਸ ਕੁ ਰੁਪਏ ਦੀ ਡੱਬੀ ਆਉਂਦੀ ਆ। ਇਹ ਆਪਾਂ ਲਾਉਂਦੇ ਹੁੰਦੇ ਆ ਉੱਥੇ ਜਦ ਗੋਬਰ ਗੈਸ ਲੀਕ ਹੋ ਜਾਂਦਾ ਉਹਦੇ ਉੱਤੇ। ਹੁਣ ਵੀ ਮੈਂ ਉੱਥੇ ਹੀ ਲਾਉਣ ਚੱਲੀ ਸੀਗੀ, ਫਿਰ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਹੈ ਨਾ ਵੀਡੀਓ ਸ਼ੇਅਰ ਕਰਾਂ ਵੀ ਇਹ ਇਸ ਦਸ ਰੁਪਏ ਦੀ ਚੀਜ਼ ਨੇ ਸਾਡਾ ਕਿੰਨਾ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ, ਹੈ ਨਾ। ਅਤੇ ਫਿਰ ਨਾ ਜਦੋਂ ਮੇਰੇ ਇੱਕ ਲੱਖ ਦੇ ਦਿਮਾਗ 'ਚ ਇਹ ਆਈ, ਫਿਰ ਮੈਂ ਇਹ ਚੱਕ ਲਈ। ਅਸੀਂ ਚੱਕ ਕੇ ਨਾ ਇਹਨਾਂ ਮਿਕਸ ਕਰ, ਇਹਦੇ ਵਿੱਚ ਦੋ ਹੁੰਦੀਆਂ ਨੇ ਇਹ, ਮਿਕਸ ਕਰਕੇ ਨਾ ਅਸੀਂ ਕੀ ਕਰਿਆ, ਸਾਡੇ ਕੋਲ ਪਿਆ ਸੀਗਾ ਐਕਸਰਾ, ਐਕਸਰੇ ਦਾ ਟੋਟਾ, ਉਹਦੀ ਜਿੰਨੀ ਕੁ ਉਹਦੀ ਹੋਲ ਹੋ ਗਈ ਸੀਗੀ ਸਿੰਗ ਦੀ, ਉਨਾ ਕੁ ਕੱਟ ਕੇ ਫਿਰ ਨਾ ਇਹਨੂੰ ਉਹਦੇ ਉੱਤੇ ਚੇਪਤਾ, ਐਮ ਸੀ ਨੂੰ ਰਲਾ ਕੇ, ਐਮ ਸੀ ਨੂੰ ਰਲਾ ਕੇ ਚੇਪਿਆ ਹੋਇਆ, ਐਨ ਢੱਕਤਾ ਉਹ ਹੋਲ। ਅੱਜ ਤੋਂ ਦੋ ਸਾਲ ਪਹਿਲਾਂ ਦੀ ਗੱਲ ਹੈ ਇਹ। ਐਨ ਢਕਿਆ ਹੋਇਆ ਅਤੇ ਉੱਤੇ 'ਚ ਹੀ ਲੀਰ ਬੰਨ੍ਹਤੀ ਵੀ ਮਤਲਬ ਖਾਜ ਕਰਨ ਲੱਗੀ ਇਹ ਲਾਹ ਨਾ ਦੇਵੇ। ਅਤੇ ਚਲੋ ਜੀ ਉੱਪਰੋਂ ਲੀਰ ਬੰਨੀ ਹੋਈ, ਇਹ ਹੌਲੀ ਹੌਲੀ ਮਤਲਬ ਸੁੱਕਦਾ ਸੁੱਕਦਾ ਸੁੱਕ ਗਿਆ। ਉਦੋਂ ਬਾਅਦ ਅਸੀਂ ਲੀਰ ਲਾਤੀ ਅਤੇ ਅੱਜ ਤੱਕ ਮਤਲਬ ਉਹਦੇ ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ।
ਇੰਨਾ ਸਾਡਾ ਉਹਦੇ ਨਾਲ ਇਹਦੇ ਨਾਲ ਫਾਇਦਾ ਹੋਇਆ। ਸਿੰਗ ਬਿਲਕੁਲ ਠੀਕ ਆ, ਹਨਾ। ਤੇ ਅੱਜ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਹ ਸਿੰਗ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ ਵੀ ਅਸੀਂ ਇਹਦੇ ਤੇ ਐਮ ਸੀ ਲਾਈ ਹੋਈ ਆ। ਹੁਣ ਦੱਸਿਆ ਤਾਂ ਤੁਹਾਨੂੰ ਜ਼ਰੂਰ ਪਤਾ ਲੱਗ ਜੂਗਾ ਕਿ ਅਸੀਂ ਕਿਸ ਤਰ੍ਹਾਂ, ਹਨਾ, ਇਹ ਬਚਾਈ ਆ ਆਪਣੀ ਮੈਂਸ ਨੁਕਸਾਨ ਹੋਣ ਤੋਂ। ਤੇ ਹੁਣ ਵੀ ਜੇਕਰ ਥੋਤੋਂ ਵੀ ਕਈ ਵਾਰ ਕੱਚਾ ਵੱਢਿਆ ਜਾਵੇ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ ਗੀ, ਤੇ ਬਸ ਥੋੜ੍ਹੀ ਜਿਹੀ ਕੇਅਰ ਕਰਨ ਦੀ ਲੋੜ ਆ, ਮਤਲਬ ਮੱਖੀਆਂ ਵਗੈਰਾ ਤੋਂ ਬਚਾ ਲਓ ਉਹਨੂੰ ਤੇ ਕੋਈ ਵੀ ਇਨਫੈਕਸ਼ਨ ਨਹੀਂ ਫੈਲਦਾ ਹੈਗਾ। ਬਸ ਇਹ ਲਾ ਦਿਓ ਜੇਕਰ ਕਿਸੇ ਭੈਣ ਭਾਈ ਤੋਂ ਕੱਚਾ ਵੱਢ ਹੋ ਜਾਂਦਾ, ਹਨਾ, ਤੇ ਉਦੋਂ ਇਹ ਵਰਤ ਸਕਦੇ ਆ। ਤੇ ਸਿੰਗ ਬਿਲਕੁਲ ਉਹਦੇ ਵਰਗਾ ਹੀ, ਇਹ ਪੱਥਰ ਬਣ ਜਾਂਦੀ ਹੈ ਜਮਾਂ ਹੀ ਸੁੱਕ ਕੇ। ਤੇ ਹੁਣ ਫੇਰ ਉਹਦਾ ਇੱਕ ਸਿੰਗ ਵਧਿਆ ਹੋਇਆ, ਉਹ ਅਸੀਂ ਤਾਂ ਨਹੀਂ ਕੱਟ ਰਹੇ ਹੈਗੇ ਕਿਉਂਕਿ ਜੀ ਉਹਦੇ ਆਹ ਦਸਵਾਂ ਮਹੀਨਾ ਚੱਲਦਾ, ਥੋੜ੍ਹਾ ਜਿਹਾ ਚਿਰ ਰਹਿ ਗਿਆ ਬਸ ਸੂਣ 'ਚ। ਸਾਨੂੰ ਐਂ ਆ ਵੀ, ਹਨਾ, ਕਈ ਵਾਰ ਪਸ਼ੂ ਡਰ ਕੇ ਗਿਰ ਜਾਂਦਾ, ਫਿਰ ਸੱਟ ਫੇਟ ਵੱਜਦੇ ਆ, ਨੁਕਸਾਨ ਹੋਣ ਦਾ ਡਰ ਆ ਵੀ ਥੋ ਸੂ ਪਵੇ। ਉਸ ਤੋਂ ਬਾਅਦ ਫਿਰ ਆਪਾਂ ਲਾਵਾਂਗੇ, ਦੂਸਰਾ ਵੀ ਕੱਟਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਜਦੋਂ ਉਹਦੇ ਵੀ ਕੱਟਾਂਗੇ ਸਿੰਗ। ਤੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਜੀ, ਬਹੁਤ ਜ਼ਿਆਦਾ ਸਿੰਗ ਵੱਧਦੇ ਨੇ ਮੈਸਾਂ ਦੇ। ਮੈਂ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੀ ਹਾਂ ਆਪਣੀ ਮੈਂਸ ਦਾ ਸਿੰਗ। ਬਣੇ ਰਹੋ ਬਲੌਗ ਦੇ ਨਾਲ। ਜੇ ਜਾਣਕਾਰੀ ਪਸੰਦ ਆਈ ਤਾਂ, ਹਨਾ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਨੁਕਸਾਨ ਹੋਣ ਤੋਂ ਬਚ ਸਕੇ। ਬਹੁਤ ਔਖੀਆਂ ਮੈਸਾਂ ਬਣਦੀਆਂ ਨੇ ਜੀ, ਬਸ ਥੋੜ੍ਹੀ ਜਿਹੀ ਕੇਅਰ ਦੀ ਲੋੜ ਆ। ਜੇ ਇਹੋ ਜਿਹਾ ਕੋਈ ਨੁਕਸਾਨ, ਹਰ ਇੱਕ ਤੋਂ ਗਲਤੀ ਹੋ ਜਾਂਦੀ ਹੁੰਦੀ ਹੈ, ਸਾਤੋਂ ਵੀ ਹੋਈ ਆ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਆ ਕਿ ਕੱਲ੍ਹ ਨੂੰ ਕਿਤੇ ਤੁਹਾਡੇ ਤੋਂ ਵੀ ਨਾ ਇਹੋ ਜਿਹੀ ਗਲਤੀ ਹੋ ਜਾਵੇ, ਹਨਾ, ਤੁਸੀਂ ਇਸ ਤਰ੍ਹਾਂ ਆਪਣੀ ਗਲਤੀ ਸੁਧਾਰ ਸਕਦੇ ਹੋ। ਲਓ ਜੀ ਦੇਖੋ, ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੀ ਆ। ਉਹ ਪਰਲਾ ਸਿੰਗ, ਉਹ ਵਾਲਾ ਜਮਾਂ ਹੀ ਇਹ ਵਿੱਚੋਂ ਐਨ ਨੰਗਾ ਹੋ ਗਿਆ ਸੀਗਾ ਜਦੋਂ ਅਸੀਂ ਵੱਢਤਾ। ਹੁਣ ਇੱਧਰਲਾ ਸਿੰਗ ਫੇਰ ਵਧਿਆ ਹੋਇਆ, ਦੇਖੋ ਇੱਧਰ ਮਾਸ ਦੇ ਵਿੱਚ ਵੜ ਰਿਹਾ। ਹੁਣ ਬਸ ਸਾਨੂੰ ਐਂ ਆ ਕਿ ਮਹੀਨਾ ਕੁ ਸਾਡਾ ਨਿੰਗ ਜਾਵੇ, ਇਸ ਤੋਂ ਬਾਅਦ ਅਸੀਂ ਕੱਟਾਂਗੇ। ਬਹੁਤ ਜ਼ਿਆਦਾ ਸਿੰਗ ਵੱਧਦੇ ਨੇ ਇਹਦੇ। ਤੇ ਮੈਂਸ ਬਹੁਤ ਵਧੀਆ ਇਹ, ਤੇ ਬਹੁਤ ਵਧੀਆ ਖੜ ਕੇ ਦੁੱਧ ਦਿੰਦੀ ਆ। ਅਸੀਂ ਤਾਂ ਤਾਂ ਹੀ ਇਹ ਉਹ ਰੱਖੀ ਹੋਈ ਆ, ਇਹ ਘਰ ਦੀ ਪਾਲੀ ਹੋਈ ਝੋਟੀ ਆ ਜੀ ਮੇਰੀ ਇਹ। ਤੇ ਬਸ ਇੱਕ ਸਿੰਗਾਂ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਹੈ ਇਹਦੀ। ਉਹ ਦੇਖੋ ਸਿੰਗ ਉੱਧਰਲਾ ਵੀ ਵੱਧ ਕੇ ਵਿੱਚ ਵੜ ਵੜਨ ਲੱਗਿਆ ਹੋਇਆ ਨਾ, ਇਹ ਵੀ ਕੱਟਾਂਗੇ। ਬਸ ਸਾਡਾ ਮਹੀਨਾ ਕੁ ਨਿੰਗ ਜਾਵੇ। ਦੇਖੋ ਧਿਆਨ ਨਾਲ, ਹਨਾ, ਪਰੇ ਬੈਠੀ ਆ, ਜਾਵਾਂ ਕੋਲ। ਆ ਦੇਖੋ ਬਿਲਕੁਲ ਵੀ ਪੱਥਰ ਬਣਿਆ ਪਿਆ, ਹੁਣ ਤਾਂ ਐਨ ਸਾਫ਼ ਹੋ ਗਿਆ, ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ। ਮੈਂ ਤੁਹਾਡੇ ਨਾਲ ਤਾਂ ਹੀ ਵੀਡੀਓ ਸ਼ੇਅਰ ਕਰੀ ਹੈ ਕਿ ਕਈ ਵਾਰ ਕਿਸੇ ਭੈਣ ਭਾਈ ਤੋਂ, ਹਨਾ, ਇਸ ਤਰ੍ਹਾਂ ਗਲਤੀ ਹੋ ਜਾਂਦੀ ਹੈ, ਸਿੰਗ ਕੱਚਾ ਵੱਢਿਆ ਜਾਂਦਾ, ਤੇ ਚਲੋ, ਹਨਾ, ਇੰਨੀ ਕੁ ਆਹ ਮਾੜੇ ਜਿਹੇ ਲਾ ਕੇ ਐਮ ਸੀ ਵਗੈਰਾ ਤੁਸੀਂ ਵੀ ਇਹਦਾ ਹੋਲ ਜਿਹਾ ਭਰ ਸਕਦੇ ਹੋ। ਘਬਰਾਉਣ ਵਾਲੀ ਕੋਈ ਗੱਲ ਨਹੀਂ ਗੀ, ਬਸ ਥੋੜ੍ਹਾ ਜਿਹਾ ਇਨਫੈਕਸ਼ਨ ਤੋਂ ਬਚਾ ਲਓ, ਨੰਗਾ ਨਹੀਂ ਛੱਡਣਾ ਹੈਗਾ। ਬਸ ਇੰਨਾ ਕੁ ਜ਼ਰੂਰ ਖਿਆਲ ਰੱਖਣਾ ਕਿ ਇਹਨੂੰ ਢੱਕ ਕੇ ਰੱਖਣਾ। ਜੇ ਤੇ ਮੱਖੀ ਬਹਿ ਗਈ, ਮੱਖੀ ਨੇ ਆਪਦੀ ਹਾਈ ਜੀ ਹੱਗ ਤੀ, ਫਿਰ ਜਦੋਂ ਇਨਫੈਕਸ਼ਨ ਫੈਲ ਜਾਂਦੀ ਹੈ ਬਹੁਤ ਜ਼ਿਆਦਾ, ਫਿਰ ਤਾਂ ਨੁਕਸਾਨ ਹੁੰਦਾ, ਅੰਦਰ ਤੱਕ ਚਲੇ ਜਾਂਦੀਆਂ ਨੇ ਮੱਖੀਆਂ। ਇੰਨਾ ਜ਼ਿਆਦਾ ਅਸੀਂ ਤਾਂ ਦੇਖ ਦੇਖ ਹੈਰਾਨ ਤੀ, ਵਿੱਚੋਂ ਨਾ ਐਨ ਲਾਲ ਪਿਆ ਸੀਗਾ, ਇਹ ਸਿਰੇ ਤੱਕ ਐਨ ਦਿਖਦਾ ਸੀਗਾ, ਇੰਨਾ ਜ਼ਿਆਦਾ ਹੋ ਗਿਆ ਸੀਗਾ।
ਰੱਜ ਕੇ ਬਹਿ ਗਈ ਹੁਣ ਬਸ, ਹੁਣ ਜੰਗਾਲੀ ਕਰਨਗੀਆਂ। ਨਹਾ ਧੋ ਲਈਆਂ ਨਾ, ਫਰਸ਼ ਵੀ ਧੋਤਾ। ਤੇ ਇੱਧਰ ਖੜੀਆਂ ਨੇ ਆਪਣੀਆਂ ਬੱਕਰੀਆਂ। ਬਸ ਜੀ, ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਇਹੋ ਜਿਹੀਆਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ ਆਪਾਂ ਹੋਰ। ਤੇ ਬਾਕੀ ਜੀ ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।